ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਤੁਸੀਂ ਵੇਖ ਰਹੇ ਹੋ P T C News ਦਾ ਖਾਸ ਪ੍ਰੋਗਰਾਮ ਕੀ ਸਮਝੀਏ ਤੇ ਮੈਂ ਹਾਂ ਤੁਹਾਡੇ ਨਾਲ ਲਵਪ੍ਰੀਤ ਬੰਗੜ। ਅੱਜ ਗੱਲ Abohar ਕਤਲਕਾਂਡ ਦੀ ਕਰਾਂਗੇ ਜੋ ਲਗਾਤਾਰ ਸੁਰਖੀਆਂ 'ਚ ਬਣਿਆ ਹੋਇਆ ਹੈ। ਜੀ ਹਾਂ, ਚਾਰ ਤਰੀਕ ਨੂੰ Abohar 'ਚ ਮਸ਼ਹੂਰ ਕੱਪੜਾ ਵਪਾਰੀ Sanjayverma ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਵਾਰਦਾਤ ਦੇ ਨਾਲ ਜੁੜੀਆਂ ਨਵੀਆਂ ਤਸਵੀਰਾਂ, ਨਵੀਆਂ ਜਾਣਕਾਰੀਆਂ ਲਗਾਤਾਰ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਪਰ ਹੁਣ ਇਸ ਵਾਰਦਾਤ ਦੇ ਨਾਲ ਜੁੜੇ ਕਈ ਸਵਾਲ ਵੀ ਜੋ ਨੇ ਉਹ ਲੋਕਾਂ ਦੇ ਜ਼ਿਹਨ ਦੇ ਵਿੱਚ ਘੁੰਮਣੇ ਸ਼ੁਰੂ ਹੋ ਗਏ ਨੇ। ਕਈ ਸਵਾਲ ਨੇ ਜੋ ਸਿਆਸਤਦਾਨਾਂ ਦੇ ਵੱਲੋਂ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨੂੰ ਲਗਾਤਾਰ ਪੁੱਛੇ ਜਾ ਰਹੇ ਨੇ। ਇਹਨਾਂ ਸਵਾਲਾਂ ਦੀ ਵੀ ਗੱਲ ਕਰਾਂਗੇ, ਪਰ ਪਹਿਲਾਂ ਤੁਹਾਨੂੰ ਵਿਖਾਉਂਦੇ ਹਾਂ ਕਿ ਇਸ ਵਾਰਦਾਤ ਨੂੰ ਕਿਵੇਂ ਅੰਜਾਮ ਦਿੱਤਾ ਗਿਆ ਸੀ ਤੇ ਹੁਣ ਤੱਕ ਇਸ ਕਤਲਕਾਂਡ ਦੇ ਵਿੱਚ ਕੀ ਕੁਝ ਹੋ ਚੁੱਕਾ ਹੈ। ਰਿਪੋਰਟ ਵੇਖੋ।
ਸੱਤ ਜੁਲਾਈ ਦੀ ਸਵੇਰ Abohar ਦੇ ਮਸ਼ਹੂਰ ਕੱਪੜਾ ਵਪਾਰੀ Sanjayverma, ਨਿਊ ਵੇਅਰਵੈਲ ਦੇ ਨਾਂ ਦੇ ਇਸ ਸ਼ੋਰੂਮ ਦੇ ਮਾਲਕ, ਮਸ਼ਹੂਰ ਦਰਜ਼ੀ ਅਤੇ ਕੱਪੜਾ ਕਾਰੋਬਾਰੀ Sanjayverma ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸਵੇਰ ਦੇ ਸਮੇਂ ਜਦੋਂ ਉਹ ਆਪਣੇ ਸ਼ੋਰੂਮ ਪਹੁੰਚੇ ਤਾਂ ਪਹਿਲਾਂ ਤੋਂ ਹੀ ਘਾਤ ਲਾਈ ਬੈਠੇ ਸ਼ੂਟਰਾਂ ਨੇ ਉਹਨਾਂ ਨੂੰ ਕਾਰ ਵਿੱਚੋਂ ਉਤਰਨ ਦਾ ਮੌਕਾ ਵੀ ਨਹੀਂ ਦਿੱਤਾ। ਉਹਨਾਂ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ, ਸ਼ਰੇਆਮ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰੇ ਸ਼ਹਿਰ ਵਿੱਚ ਸਨਸਨੀ ਫੈਲ ਗਈ ਅਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਇੱਕ ਵਾਰ ਤਾਂ ਕਿਸੇ ਨੂੰ ਸਮਝ ਹੀ ਨਹੀਂ ਆਇਆ ਕਿ ਇੱਥੇ ਹੋ ਕੀ ਗਿਆ।
ਸਵੇਰੇ ਦਸ ਵਜੇ ਦੇ ਕਰੀਬ ਗੱਲ ਹੈਗੀ ਹੈ, ਜਦੋਂ ਕੀ ਹੋਇਆ ਬਈ ਵਰਮਾ ਜੀ ਜਦੋਂ ਆਏ, ਗੱਡੀ ਦੇ ਉੱਤੇ ਆਏ, ਗੱਡੀ ਦੇ ਉੱਤੇ ਆਉਣ ਤੋਂ ਬਾਅਦ ਕੀ ਹੋਇਆ, ਇੱਕਦਮ ਜਿਹੜੀ ਉਹਨਾਂ ਨੂੰ ਪਤਾ ਨਹੀਂ ਲੱਗਿਆ, ਸ਼ੀਸ਼ੇ ਦੇ ਉੱਪਰ ਰਾਊਂਡ ਫਾਇਰ ਹੋਏ ਨੇ, ਗੋਲੀਆਂ ਵੱਜੀਆਂ। ਗੋਲੀਆਂ ਵੱਜਣ ਤੋਂ ਬਾਅਦ ਕੁਛ ਰਾਊਂਡ ਜਿਹੜੇ ਬਾਹਰ ਮਿਲੇ ਤੇ ਕੁਛ ਗੱਡੀ ਦੇ ਵਿੱਚ ਪਏ। ਤੇ ਉਸ ਤੋਂ ਬਾਅਦ ਕੀ ਹੋਇਆ, ਕਈਆਂ ਨੇ ਤਾਂ ਮੌਕੇ ਦੀ ਦੁਕਾਨਾਂ ਬੰਦ ਕਰਤੀਆਂ, ਕਈਆਂ ਨੂੰ ਸਮਝ ਨਹੀਂ ਆਇਆ ਵੀ ਹੋ ਕੀ ਗਿਆ। ਬਹੁਤ ਲੋਕ ਘਬਰ ਗਏ। ਪੂਰੇ ਸ਼ਹਿਰ ਦੇ ਵਿੱਚ ਜਿਹੜਾ ਭੈ ਦਾ ਮਾਹੌਲ ਗਿਆ, ਵਪਾਰ ਮੰਡਲ ਵੱਲੋਂ ਸ਼ਹਿਰ ਬੰਦ ਦਾ ਐਲਾਨ ਕਰ ਦਿੱਤਾ ਗਿਆ। ਸੋ ਇੱਕਦਮ ਜਿਹੜੀ ਆ ਵਾਰਦਾਤ ਹੋਈ ਹੈ, ਸਾਰੇ ਸ਼ਹਿਰ ਦੇ ਵਿੱਚ ਭੈ ਦਾ ਮਾਹੌਲ ਹੈ ਇਸ ਵਾਰਦਾਤ ਨੂੰ।
ये पता नहीं, हम तो शोरूम में थे अंदर, हमें गोलियों की आवाज़ आई, कम से कम सात आठ गो, गोलियां चली। हम सोच रहे कोई पटाखे छोड़े होंगे। हमने बाहर आके देखा तो हमने अपनी गाड़ी है, वहाँ जाके देखा तो संजय जी को गोली लगी हुई थी।
ਸੰਜੇ ਜੀ ਹਲੇ ਆ ਕੇ ਖੜੇ ਹੀ ਹੋਏ ਨੇ, ਗੱਡੀ ਵਿੱਚ ਬੈਠੇ ਹੀ ਸੀਗੇ, ਦੋ ਹਮਲਾਵਰ ਪਹਿਲੇ ਤੋਂ ਤਿਆਰ ਸੀਗੇ, ਉਹਨਾਂ ਨੇ ਫਟਾਫਟ ਉਹਨਾਂ ਤੇ ਗੋਲੀਆਂ ਮਾਰੀਆਂ। ਦਸ ਰਾਊਂਡ ਚੱਲੇ ਨੇ, ਜਿਹੜੇ ਕਿ ਚਾਰ ਰਾਊਂਡ ਤਾਂ ਇੱਥੇ ਗਿਰੇ ਪਏ ਨੇ, ਚਾਰ ਪੰਜ ਰਾਊਂਡ ਜਿਹੜੇ ਉਹਨਾਂ ਦੇ ਲੱਗੇ ਨੇ, ਇੱਕ ਦੋ ਰਾਊਂਡ ਉਹਦੇ ਗੱਡੀ 'ਚ ਵੀ ਸੀਗੇ। ਜਿਵੇਂ ਲੋਕੀ ਜਿਨ੍ਹਾਂ ਨੇ ਦੱਸਿਆ, ਇੰਨੇ 'ਚ ਇੱਕਦਮ ਦਹਿਸ਼ਤ ਫੈਲ ਗਈ, ਫਟਾਫਟ ਲੋਕਾਂ ਨੇ ਦੁਕਾਨਾਂ ਨੂੰ ਬੰਦ ਕਰਤਾ। ਲਾਅ ਐਂਡ ਆਰਡਰ ਬਿਲਕੁਲ ਜ਼ੀਰੋ ਹੋ ਚੁੱਕਿਆ। ਪ੍ਰਸ਼ਾਸਨ ਨੂੰ ਬੜੀ ਵਾਰੀ ਸੁਚੇਤ ਵੀ ਕਰ ਦਿੱਤਾ ਗਿਆ ਵੀ ਇਸ ਤਰੀਕੇ ਨਾਲ ਵਪਾਰੀ ਸੇਫ ਨਹੀਂ ਹੈ।
ਇਸ ਕਤਲਕਾਂਡ ਤੋਂ ਬਾਅਦ ਸਾਹਮਣੇ ਆਈਆਂ ਸ਼ੂਟਰਾਂ ਦੀਆਂ ਤਸਵੀਰਾਂ ਕਿ ਉਹ ਕਿਵੇਂ ਪਹਿਲਾਂ ਤੋਂ ਘਾਤ ਲਾਈ ਬੈਠੇ ਸਨ ਤੇ ਕਿਵੇਂ ਵਾਰਦਾਤ ਤੋਂ ਬਾਅਦ ਮੌਕੇ ਤੋਂ ਆਸਾਨੀ ਨਾਲ ਫਰਾਰ ਹੋ ਗਏ। ਵਾਰਦਾਤ ਤੋਂ ਬਾਅਦ ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਤੇਜ਼ੀ ਨਾਲ ਵਾਇਰਲ ਹੋਣ ਲੱਗੀ, ਜਿਸ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਨੇ ਇਸ ਵਾਰਦਾਤ ਦੀ ਜ਼ਿੰਮੇਵਾਰੀ ਲਈ। ਪੋਸਟ ਵਿੱਚ ਲਿਖਿਆ ਸੀ, ਇਹ ਜੋ ਨਿਊ ਵੇਅਰਵੈਲ Abohar ਦਾ ਕਤਲ ਹੋਇਆ, ਉਸ ਦੀ ਜ਼ਿੰਮੇਵਾਰੀ ਮੈਂ ਗੋਲਡੀ ਢਿੱਲੋਂ, ਆਰਜ਼ੂ ਬਿਸ਼ਨੋਈ ਅਤੇ ਸ਼ੁਭਮ ਲੌਂਕਰ ਮਹਾਰਾਸ਼ਟਰ ਲੈਂਦੇ ਆ। ਇਸ ਨੂੰ ਅਸੀਂ ਕਾਲ ਕੀਤੀ ਸੀ ਕਿਸੇ ਕੰਮ ਨੂੰ ਲੈ ਕੇ, ਇਸ ਨੇ ਪਛਾਣਨ ਤੋਂ ਇਨਕਾਰ ਕਰ ਦਿੱਤਾ। ਇਸ ਨੂੰ ਇਹ ਦੱਸਣ ਲਈ ਠੋਕ ਦਿੱਤਾ ਕਿ ਪਤਾ ਚੱਲ ਜਾਵੇ ਕਿ ਅਸੀਂ ਕੌਣ ਆ। ਇਹ ਸਾਡੇ ਦੁਸ਼ਮਣਾਂ ਨੂੰ ਸਪੋਰਟ ਕਰਦਾ ਸੀ। ਜੋ ਸਾਡੇ ਖਿਲਾਫ ਜਾਵੇਗਾ, ਅਸੀਂ ਉਸ ਨੂੰ ਮਿੱਟੀ ਵਿੱਚ ਰੋਲ ਕੇ ਰੱਖ ਦੇਵਾਂਗੇ। ਜੋ ਅਸੀਂ ਕਰਦੇ ਹਾਂ, ਉਸ ਦੀ ਜ਼ਿੰਮੇਵਾਰੀ ਲੈਂਦੇ ਹਾਂ। ਉਹ ਭਾਵੇਂ ਤਿੰਨ ਸੌ ਦੋ ਹੋਵੇ, ਤਿੰਨ ਸੌ ਸੱਤ, ਜ਼ਿੰਮੇਵਾਰੀ ਲੈਂਦੇ ਹਾਂ। ਵੇਖਦੇ ਰਹੋ, ਫਰਜ਼ੀ ਬਦਮਾਸ਼ਾਂ ਦੇ ਦੰਦਾਂ ਥੱਲੇ ਉਂਗਲਾਂ ਲਿਆ ਦੇਵਾਂਗੇ। ਦੱਸ ਦਈਏ ਕਿ PTC News ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਕਤਲਕਾਂਡ ਤੋਂ ਬਾਅਦ ਇਸ ਮਾਮਲੇ ਵਿੱਚ ਜਸਪ੍ਰੀਤ ਅਤੇ ਰਾਮ ਰਤਨ ਨਾਂ ਦੇ ਦੋ ਲੋਕਾਂ ਨੂੰ ਸ਼ੂਟਰਾਂ ਦਾ ਸਾਥੀ ਦੱਸ ਕੇ ਕਾਬੂ ਕੀਤਾ ਗਿਆ, ਜਿਨ੍ਹਾਂ ਤੇ ਸ਼ੂਟਰਾਂ ਦੀ ਮਦਦ ਕਰਨ ਦਾ ਇਲਜ਼ਾਮ ਸੀ। ਵਾਰਦਾਤ ਤੋਂ ਅਗਲੇ ਦਿਨ ਯਾਨੀ ਕਿ ਅੱਠ ਜੁਲਾਈ ਨੂੰ Sanjayverma ਦਾ ਸੰਸਕਾਰ ਕਰ ਦਿੱਤਾ ਗਿਆ। ਇਸ ਮੌਕੇ ਲੋਕਾਂ ਦਾ ਇੱਕ ਵੱਡਾ ਇਕੱਠ ਵੇਖਣ ਨੂੰ ਮਿਲਿਆ ਤੇ ਵੇਖਣ ਨੂੰ ਮਿਲੀ ਇੱਕ ਭਰਾ ਦੀ ਭਾਵੁਕ ਅਪੀਲ।
ਜਿਹੜਾ ਬੰਦਾ ਕਰੋੜਾਂ ਰੁਪਇਆ ਟੈਕਸ ਦਿੰਦਾ, ਪੰਜ ਸੱਤ ਸੌ ਬੰਦਿਆਂ ਨੂੰ ਰੁਜ਼ਗਾਰ ਦਿੰਦਾ, ਔਰ ਕਿਸੇ ਨੇ ਅੱਜ ਤੱਕ ਕੋਈ ਦੁਸ਼ਮਣੀ ਨਹੀਂ ਪਾਲੀ। ਜੇ ਕੋਈ ਦੁਸ਼ਮਣ ਲੱਗਦਾ ਹੈ, ਉਹਦੇ ਪੈਰੀ ਜਾ ਕੇ ਡਿੱਗ ਜਾਂਦਾ, ਮੇਰੀ ਕੋਈ ਗਲਤੀ ਹੈ, ਮੈਨੂੰ ਮਾਫ ਕਰ ਦੇ। ਉਸ ਬੰਦੇ ਦਾ ਭਰਾ ਕੋਲ
ਸਾਰੇ ਦੁੱਖ ਦੇ ਵਿੱਚ ਹੈ ਜੀ, ਸਾਰੇ ਸ਼ਰੀਕ ਹੈ ਅਸੀਂ ਸਾਰੇ ਜਿਹੜੇ ਇਸ ਦੁੱਖ ਦੇ ਵਿੱਚ ਹੈ।
ਦੇਖੋ ਮੀਡੀਆ ਕਿ ਮੈਨੂੰ ਪਤਾ ਕਮਰਸ਼ੀਅਲ ਹੈ, ਪਰ ਇੱਕ ਵਾਰੀ ਇਮਾਨਦਾਰੀ ਨਿਭਾ ਦਿਓ ਆਪਦੀ, ਇੱਕ ਵਾਰੀ ਇਮਾਨਦਾਰੀ ਨਿਭਾ ਦਿਓ। ਉਹਨੂੰ ਮੇਰੇ ਸਾਹਮਣੇ ਲਿਆ ਕੇ, ਮੈਨੂੰ ਉਹਦੇ ਸਾਹਮਣੇ ਲਿਆ ਕੇ ਖੜਾ ਕਰੋ। ਇਹ ਹਿੰਦੁਸਤਾਨ ਤੇਰਾ, ਇਹ ਹਿੰਦੁਸਤਾਨ ਹੈ। ਜਿਹੜੇ ਬਦਮਾਸ਼ਾਂ ਨੂੰ ਉਹਨਾਂ ਦੀ ਖਾਤਰਦਾਰੀ ਕਰਦੇ ਹੋ, ਹਿੰਦੁਸਤਾਨ ਹੈ। ਇਹ ਕਾਨੂੰਨ ਬਣਾਉਂਦੇ ਹੋ ਤੁਸੀਂ, ਹੈਂ? ਇਹ ਕਾਨੂੰਨ ਬਣਾਉਂਦੇ ਹੋ ਤੁਸੀਂ।
ਵਾਰਦਾਤ ਤੋਂ ਬਾਅਦ ਸਰਕਾਰ ਲਗਾਤਾਰ ਘਿਰਦੀ ਹੋਈ ਨਜ਼ਰ ਆ ਰਹੀ ਸੀ। ਇਸ ਸਭ ਦੇ ਵਿਚਾਲੇ ਹੀ ਅੱਠ ਜੁਲਾਈ ਦੀ ਦੁਪਹਿਰ ਖਬਰ ਆਈ ਕਿ ਦੋਵੇਂ ਹੀ ਮੁਲਜ਼ਮ ਜਿਨ੍ਹਾਂ ਨੂੰ ਕਾਬੂ ਕੀਤਾ ਗਿਆ ਸੀ, ENCOUNTER ਵਿੱਚ ਮਾਰੇ ਗਏ। ਕਹਾਣੀ ਉਹ ਹਮੇਸ਼ਾ ਵਾਲੀ ਸੁਣਾਈ ਗਈ ਜੋ ਤੁਸੀਂ ਵੀ ਹੁਣ ਤੱਕ ਸੈਂਕੜੇ ਵਾਰ ਸੁਣ ਚੁੱਕੇ ਹੋ, ਉਹੀ ਹਥਿਆਰਾਂ ਦੀ ਰਿਕਵਰੀ ਵਾਲੀ।
ਸਾਡੀਆਂ ਪੁਲਿਸ ਟੀਮਾਂ ਬਣ ਗਈਆਂ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਦੋ ਜਣਿਆਂ ਨੂੰ। ਇੱਕ ਦਾ ਨਾਂ ਜਸਪ੍ਰੀਤ ਸੀਗਾ ਤੇ ਦੂਸਰੇ ਦਾ ਨਾਂ ਹੈਗਾ ਰਾਮ ਰਤਨ। ਵੈਪਨਸ ਦੀ ਰਿਕਵਰੀ ਵਾਸਤੇ ਔਰ ਜਿਹੜੀਆਂ ਇਹਨਾਂ ਨੇ ਵਾਰਦਾਤ ਵੇਲੇ ਪਾਈਆਂ ਸੀਗੇ, ਕੱਪੜੇ ਵਗੈਰਾ ਪਾਏ ਸੀਗੇ, ਵੀ ਉਹਨਾਂ ਦੀ ਰਿਕਵਰੀ ਆਸ। ਸੋ ਸਾਡੀ ਇੱਕ ਪਾਰਟੀ ਜਿਹੜੀ ਸੀਗੀ, ਉਹ ਸਾਡੇ ਡੀਐਸਪੀ ਸਿਟੀ ਔਰ ਐਸਐਚਓ ਜਿਹੜੇ ਹੈਗੇ ਆ ਲੋਕਲ, ਉਹਨਾਂ ਦੇ ਨਾਲ ਲੈ ਕੇ ਉਹ ਵੈਪਨਸ ਦੀ ਰਿਕਵਰੀ ਲਈ ਜਦੋਂ ਇੱਥੇ ਪਹੁੰਚੇ ਨੇ, ਪੀਰ ਟਿੱਬੇ ਦੇ ਬੈਕ ਸਾਈਡ ਦੇ ਉੱਤੇ, ਉੱਥੇ ਜਿਹੜੇ ਹੈਗੇ ਇਹਨਾਂ ਦੇ ਦੂਸਰੇ ਜਿਹੜੇ ਸਾਥੀ ਸੀਗੇ, ਪੁਲਿਸ ਪਾਰਟੀ ਨੂੰ ਆਉਂਦੇ ਵੇਖਿਆ, ਉਹਨਾਂ ਨੇ ਫਾਇਰਿੰਗ ਕੀਤੀ ਔਰ ਉਸ ਫਾਇਰਿੰਗ ਦੇ ਵਿੱਚ ਜਿਹੜਾ ਹੈਗਾ ਵਾ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਨੇ ਰਿਟੈਲੀਏਟ ਕੀਤਾ, ਉਹਦੇ ਵਿੱਚ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜੇ ਇਹ ਦੋਵੇਂ ਜਣੇ ਆ, ਜਸਪ੍ਰੀਤ ਤੇ ਦੂਸਰਾ, ਇਹ ਜਿਹੜੇ ਹੈਗੇ ਮਾਰੇ ਗਏ। ਮੌਕੇ ਤੋਂ ਇੱਕ ਤੀਹ ਬੋਰ ਦਾ ਪਿਸਟਲ, ਹੋਰ ਜਿਹੜੇ ਹੈਗੇ ਆ ਜਿਹੜੇ ਖਾਲੀ ਖੋਲ ਆ, ਉਹ ਰਿਕਵਰ ਹੋਏ।
ਇਸ ENCOUNTER ਤੇ ਸਿਆਸਤਦਾਨ ਸਵਾਲ ਚੁੱਕਣ ਲੱਗੇ। ਦਾਅਵਾ ਕੀਤਾ ਗਿਆ ਕਿ ENCOUNTER ਫਰਜ਼ੀ ਹੈ ਅਤੇ ਪੁਲਿਸ ਨੇ ਲੋਕਾਂ ਨੂੰ ਸਟੇਟਮੈਂਟ ਦੇਣ ਦੇ ਪ੍ਰੈਸ਼ਰ ਵਿੱਚ ਇਹ ENCOUNTER ਕੀਤਾ ਹੈ। ਜਸਪ੍ਰੀਤ ਦੇ ਪਰਿਵਾਰ ਵੱਲੋਂ ਵੀ ਇਸ ENCOUNTER ਨੂੰ ਲੈ ਕੇ ਸਰਕਾਰ ਤੇ ਪੁਲਿਸ ਤੇ ਕਈ ਸਵਾਲ ਚੁੱਕ ਦਿੱਤੇ ਗਏ।
ਭਰਾ ਨੂੰ ਲੈ ਗਏ, ਚਾਚੇ ਦਾ ਮੁੰਡਾ ਸੀ ਮੇਰੇ ਜੀ।
ਕੀ ਨਾਮ ਸੀ?
ਜਸਪ੍ਰੀਤ ਸਿੰਘ ਜੀ।
ਕਦੋਂ ਲੈ ਕੇ ਗਏ?
ਸੱਤ ਵ- ਸੱਤ ਤਰੀਕ ਨੂੰ ਸ਼ਾਮੀ ਰਾਤ ਨੂੰ ਲੈ ਗਏ ਜੀ, ਡੇਢ ਵਜੇ ਜੀ, ਡੇਢ ਵਜੇ ਕਰੀਬ ਲੈ ਗਏ ਜੀ।
ਕੌਣ ਆਏ ਸੀ?
ਜਗਮੀਤ, ਕਿੰਨੇ ਕੁ ਬੰਦੇ ਆਏ ਤੇ ਕਿੰਨੀਆਂ ਗੱਡੀਆਂ ਸੀਗੀਆਂ?
ਸੱਤ ਅੱਠ ਗੱਡੀਆਂ ਸੀ ਜੀ, ਰਾਤ ਨੂੰ ਜੀ ਲੈ ਕੇ ਗਏ ਸੀ।
ਠੀਕ ਹੈ।
ਕੀ ਕਹਿੰਦੇ ਸੀਗੇ?
ਕਿੰਨੇ ਕੁ ਵਜੇ ਦਾ ਸਮਾਂ ਹੋਊ?
ਡੇਢ ਕੁ ਵੱਜ ਰਿਹਾ ਸੀ ਜੀ।
ਕੀ ਦੱਸਿਆ
ਕੀ ਤੁਹਾਨੂੰ ਵੀ?
ਸਾਨੂੰ ਸਾਨੂੰ ਕੁਛ ਨਹੀਂ ਦੱਸਿਆ ਜੀ ਉਹਨਾਂ ਨੇ, ਲੈ ਗਏ ਜੀ ਉਹਨੂੰ ਕੁੱਟ ਮਾਰ ਕੇ ਲੈ ਗਏ ਜੀ।
ਤੁਹਾਨੂੰ ਜਸਪ੍ਰੀਤ ਬਾਰੇ ਕੁਝ ਪਤਾ ਲੱਗਿਆ? ਕੁਝ ਪਤਾ?
ਸਾਨੂੰ ਕੁਛ ਨਹੀਂ ਪਤਾ ਜੀ ਹੁਣ ਜੀ, ਉਹਦਾ ਖਬਰ ਸੁਣੀ ਸੀ ਜੀ ENCOUNTER ਹੋ ਗਿਆ ਜੀ।
ਪੁਲਿਸ ਵਾਲੇ ਰਾਤ ਨੂੰ ਆਏ ਡੇਢ ਦੋ ਵਜੇ, ਚੱਕ ਕੇ ਲੈ ਗਏ, ਕਹਿੰਦੇ ਸਾਡੇ ਉੱਤੇ ਫਾਇਰਿੰਗ ਕਰੀ। ਫਾਇਰਿੰਗ ਕਿੱਥੋਂ ਕਰਦਾ, ਉੱਤੇ ਹੱਥ ਕੜੀਆਂ ਤਾਂ ਲਾ ਰੱਖੀਆਂ ਦੀਆਂ, ਫਾਇਰਿੰਗ ਕਰੀ ਨਹੀਂ। ਬੰਦੇ ਕਈ ਆਏ ਆ, ਚੱਕ ਕੇ ਰਾਤ ਨੂੰ ਲੈ ਗਏ ਇਹਨੂੰ। ਸਾਨੂੰ ਪਤਾ ਹੀ ਨਹੀਂ ਕੌਣ ਲੈ ਗਏ ਨੇ ਚੱਕ ਕੇ, ਪਤਾ ਹੀ ਨਹੀਂ ਕਿੱਥੇ ਲੈ ਗਏ ਆ। ਤੇ ਸਾਨੂੰ ਪਤਾ ਲੱਗਿਆ ਵੀ ਉਹਦਾ ਕਾਊਂਟਰ ਕਰਦੇ ਆ। ਕਾਊਂਟਰ ਕਿੱਦਾਂ ਕਰ ਦੇਣਗੇ ਉਹ?
ਨਹੀਂ ਬਾਈ, ਡੈੱਡ ਬੋਡੀ ਦਾ ਪਤਾ ਲੱਗਿਆ ਵੀ ਕਿੱਥੇ ਆ?
ਸਾਨੂੰ ਕੁਝ ਨਹੀਂ ਪਤਾ ਇਹ ਵੀ ਤੱਕ ਡੈੱਡ ਬੋਡੀ ਦਾ।
ਸਵਾਲ ਸਿਰਫ ਸਿਆਸਤਦਾਨ ਦੇ ਪਰਿਵਾਰ ਹੀ ਨਹੀਂ, ਕਥਿਤ ਗੈਂਗਸਟਰਾਂ ਨੇ ਵੀ ਚੁੱਕੇ। ਇੱਕ ਹੋਰ ਪੋਸਟ ਵਾਇਰਲ ਹੋਈ ਜਿਸ ਵਿੱਚ ਲਿਖਿਆ ਕਿ ਇਹ ਜੋ ਫਿਰੋਜ਼ਪੁਰ ਪੁਲਿਸ ਨੇ ENCOUNTER ਦਿਖਾਇਆ ਹੈ, ਇਹ ਬਿਲਕੁਲ ਫਰਜ਼ੀ ਹੈ। ਇਹਨਾਂ ਨੇ ਫਰਜ਼ੀ ਹਥਿਆਰਾਂ ਦੀ ਰਿਕਵਰੀ ਵਿਖਾ ਕੇ ਰਿਮਾਂਡ ਤੇ ਲਏ ਹੋਏ ਸਾਡੇ ਭਰਾਵਾਂ ਨੂੰ ਪਟਿਆਲਾ ਤੋਂ ਚੁੱਕ ਕੇ ਰਿਮਾਂਡ ਤੋਂ ਬਾਅਦ ਵਾਪਸ ਲਿਜਾ ਕੇ ENCOUNTER ਵਿਖਾ ਦਿੱਤਾ। ਇਹਨਾਂ ਨੇ ਆਪ ਹਥਿਆਰ ਪਲਾਂਟ ਕੀਤੇ ਅਤੇ ਦੋਹਾਂ ਦਾ ENCOUNTER ਕਰ ਦਿੱਤਾ। ਜੋ ਸਾਡੇ ਦੋ ਭਰਾ ਇਹਨਾਂ ਨੇ ਸ਼ਹੀਦ ਕੀਤੇ, ਜਸਪ੍ਰੀਤ ਅਤੇ ਰਾਮ ਰਤਨ, ਇਹ ਦੋਵੇਂ ਭਰਾ ਕਿਸੇ ਵਾਰਦਾਤ ਵਿੱਚ ਸ਼ਾਮਲ ਨਹੀਂ ਸਨ। ਇਹਨਾਂ ਨੇ ਸਿਰਫ ਕਾਰ ਵਿੱਚ ਲਿਫਟ ਦਿੱਤੀ ਸੀ। ਪੁਲਿਸ ਨੇ ਫਰਜ਼ੀ ਮੁੱਠਭੇੜ ਵਿਖਾਈ ਅਤੇ ਸਾਡੇ ਭਰਾਵਾਂ ਨੂੰ ਸ਼ਹੀਦ ਕਰ ਦਿੱਤਾ। ਇਹ ਜਿਹੜੇ ਹਥਿਆਰ ਤੇ ਗੋਲੀਆਂ ਚਲਾਉਣ ਵਾਲਿਆਂ ਦੀ ਗੱਲ ਕਰ ਰਹੇ ਨੇ, ਇਹ ਇਹਨਾਂ ਦੀ ਪਹੁੰਚ ਤੋਂ ਬਾਹਰ ਨੇ। ਇਹਨਾਂ ਨੂੰ ਸ਼ੂਟਰਾਂ ਦਾ ਕੋਈ ਸੁਰਾਗ ਨਹੀਂ ਮਿਲਿਆ। ਇਹਨਾਂ ਨੇ ਪਬਲਿਕ ਸਟੇਟਮੈਂਟ ਦੇਣ ਲਈ ਬੇਕਸੂਰਾਂ ਦੀ ਜਾਨ ਲੈ ਲਈ। ਜੋ ਪੁਲਿਸ ਨੇ ਸਿਆਸੀ ਦਬਾਅ ਹੇਠ ਆ ਕੇ ਪਬਲਿਕ ਸਟੇਟਮੈਂਟ ਦੇਣ ਲਈ ਝੂਠੇ ਮੁਕਾਬਲੇ ਵਿੱਚ ਦੋ ਬੇਕਸੂਰ ਮਾਰੇ ਨੇ, ਯਾਦ ਰੱਖਣਾ ਕਾਨੂੰਨ ਸਾਰਿਆਂ ਲਈ ਇੱਕ ਹੈ, ਫਿਰ ਭਾਵੇਂ ਉਹ ਸਾਡੇ ਵਰਗੇ ਗੈਂਗਸਟਰ ਹੋਣ ਜਾਂ ਕੋਈ ਪੁਲਿਸ ਮੁਲਾਜ਼ਮ ਹੋਵੇ, ਕਾਨੂੰਨ ਸਭ ਨੂੰ ਸਜ਼ਾ ਦੇਵੇਗਾ ਅਤੇ ਅਸੀਂ ਇਸ ਕਤਲਕਾਂਡ ਵਿੱਚ ਸ਼ਾਮਲ ਭ੍ਰਸ਼ਟ ਅਧਿਕਾਰੀਆਂ ਨੂੰ ਸਜ਼ਾ ਦਵਾ ਕੇ ਰਹਾਂਗੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ PTC News ਇਸ ਵਾਇਰਲ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਜੀ ਹਾਂ, ਕਈ ਇਲਜ਼ਾਮ ਲੱਗੇ, ਕਈ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਕਈ ਸਵਾਲ ਉੱਠੇ, ਪਰ ਵਾਰਦਾਤ ਤੋਂ ਤਿੰਨ ਦਿਨ ਬਾਅਦ ਵੀ ਸ਼ੂਟਰ ਪੁਲਿਸ ਦੇ ਹੱਥ ਹੁਣ ਤੱਕ ਨਹੀਂ ਲੱਗੇ। Bureau report, P T C news.
Abohar ਕਤਲਕਾਂਡ ਨਾਲ ਜੁੜੇ ਜਸਪ੍ਰੀਤ ਅਤੇ ਰਾਮ ਰਤਨ ਦੇ ਮਾਰੇ ਜਾਣ ਤੋਂ ਬਾਅਦ ਪੁਲਿਸ ਨੇ ਜੋ ਐਫ ਆਈ ਆਰ ਦਰਜ ਕੀਤੀ, ਹੁਣ ਉਸ ਐਫ ਆਈ ਆਰ ਦਾ ਜ਼ਿਕਰ ਕਰ ਲੈਂਦੇ ਆ, ਨਾਲ ਹੀ ਤੁਹਾਨੂੰ ਉਹ ਥਾਂ ਵੀ ਵਿਖਾਵਾਂਗੇ ਜਿੱਥੇ ਇਹ ਪੂਰੀ ਮੁੱਠਭੇੜ ਹੋਈ ਜਿਸ ਦੇ ਵਿੱਚ ਇਹ ਦੋਵੇਂ ਮਾਰੇ ਗਏ ਨੇ। ਦਰਅਸਲ ਇਸ ਐਫ ਆਈ ਆਰ ਦੇ ਵਿੱਚ ਜੋ ਧਾਰਾਵਾਂ ਲਾਈਆਂ ਗਈਆਂ ਨੇ, ਜੋ ਗੱਲਾਂ ਇਸ ਐਫ ਆਈ ਆਰ 'ਚ ਲਿਖੀਆਂ ਨੇ, ਉਹ ਲੋਕਾਂ ਨੂੰ ਹਜ਼ਮ ਨਹੀਂ ਹੋ ਰਹੀਆਂ। ਇਹਨਾਂ ਤੇ ਲਗਾਤਾਰ ਸਵਾਲ ਖੜੇ ਹੋ ਰਹੇ ਨੇ। ਸਵਾਲ ਪ੍ਰਸ਼ਾਸਨ ਨੂੰ ਵੀ ਪੁੱਛੇ ਜਾ ਰਹੇ ਨੇ, ਸਰਕਾਰ ਨੂੰ ਵੀ ਪੁੱਛੇ ਜਾ ਰਹੇ ਨੇ। ਪੂਰਾ ਮਾਮਲਾ ਕੀ ਹੈ, ਆਖਿਰ ਕਿਹੜੇ ਉਹ ਸਵਾਲ ਨੇ ਜੋ ਇਸ ਐਫ ਆਈ ਆਰ ਨੇ ਹੀ ਖੜੇ ਕਰ ਦਿੱਤੇ ਨੇ, ਇਸ ਰਿਪੋਰਟ ਦੇ ਵਿੱਚ ਵੇਖੋ।
Sanjayverma ਕਤਲਕਾਂਡ ਲਗਾਤਾਰ ਸੁਰਖੀਆਂ 'ਚ ਹੈ ਤੇ ਇਸ ਮਾਮਲੇ 'ਚ ਪੁਲਿਸ ਦੀ ਕਾਰਵਾਈ ਸਵਾਲਾਂ 'ਚ। ਸ਼ੂਟਰ ਹਾਲੇ ਵੀ ਪੁਲਿਸ ਦੀ ਗ੍ਰਿਫਤ 'ਚੋਂ ਬਾਹਰ ਨੇ। ਹਾਂ, ਜਸਪ੍ਰੀਤ ਤੇ ਰਾਮ ਰਤਨ ਨਾਮ ਦੇ ਦੋ ਸ਼ਖਸ ਜੋ ਕਿ ਇਸ ਕਤਲਕਾਂਡ ਦੇ ਨਾਲ ਜੁੜੇ ਤੇ ਮੁਲਜ਼ਮਾਂ ਦੇ ਸਾਥੀ ਦੱਸੇ ਜਾ ਰਹੇ ਨੇ, ਉਹ ਜ਼ਰੂਰ ਮਾਰੇ ਗਏ ਨੇ। ਪਰ ਹੁਣ ਇਸ ENCOUNTER ਤੇ ਵੀ ਸਵਾਲ ਖੜੇ ਹੋ ਗਏ ਨੇ, ਉਹ ਵੀ ਇੱਕ ਦੋ ਨਹੀਂ, ਸਵਾਲ ਕਈ ਨੇ। ਉਹਨਾਂ ਦਾ ਵੀ ਜ਼ਿਕਰ ਕਰਾਂਗੇ, ਪਰ ਪਹਿਲਾਂ ਤੁਹਾਨੂੰ ਉਸ ਥਾਂ ਤੇ ਲੈ ਕੇ ਚੱਲਦੇ ਹਾਂ ਜਿੱਥੇ ਮੁੱਠਭੇੜ ਹੋਈ, ਮੁਕਾਬਲਾ ਹੋਇਆ, ਜਸਪ੍ਰੀਤ ਤੇ ਰਾਮ ਰਤਨ ਮਾਰੇ ਗਏ।
ਕਿ ਇੱਥੇ ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਬਾਰਿਸ਼ ਦੇ ਦੌਰਾਨ ਜਿਹੜਾ ਹੈਗਾ, ਬਾਰਿਸ਼ ਦੇ ਦੌਰਾਨ ਜਿਹੜਾ ਇੱਥੇ ਜਿਹੜੇ ਨਿਸ਼ਾਨ ਸੀਗੇ ਇੱਥੋਂ ਜਿਹੜੇ ਹੈਗੇ ਥੋੜ੍ਹੇ ਥੋੜ੍ਹੇ ਮਿਟ ਗਏ, ਲੇਕਿਨ ਅੱਜ ਵੀ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਸਫੇਦ ਰੰਗ ਦੇ ਜਿਹੜੇ ਗੋਲ ਚੱਕਰ ਲੱਗੇ ਹੋਏ ਹੈਗੇ, ਇੱਥੇ ਹੀ ਜਿਹੜੇ ਦੋ ਜਿਹੜੇ ਨੌਜਵਾਨ ਸੀਗੇ, ਜਿਹੜੇ ਇੱਥੋਂ ਕਿਹਾ ਜਾ ਰਿਹਾ ਹੈਗਾ ਕਿ ਉਹਨਾਂ ਦੇ ਸਾਥੀ ਜਿਹੜੇ ਸੀਗੇ ਜਸਪ੍ਰੀਤ ਤੇ ਰਾਮ ਰਤਨ ਜਿਹੜੇ ਹੈਗੇ, ਉਹਨਾਂ ਦੀਆਂ ਜਿਹੜੀਆਂ ਲਾਸ਼ਾਂ ਇੱਥੇ ਜਿਹੜੀਆਂ ਸੀਗੀਆਂ, ਪੁਲਿਸ ਵੱਲੋਂ ਇੱਥੇ ਜਿਹੜਾ ਹੈਗਾ ਫੋਰੈਂਸਿਕ ਵੱਲੋਂ ਜਿਹੜੀ ਹੈਗੀ ਜਾਂਚ ਕੀਤੀ ਗਈ ਹੈ। ਪੁਲਿਸ ਵੱਲੋਂ ਇੱਥੇ ਡੈੱਡ ਬੋਡੀ ਜਿਹੜੀ ਹੈਗੀ ਲੈ ਕੇ ਗਏ ਸੀਗੇ ਇੱਥੋਂ ਉਠਾ ਕੇ। ਤੁਹਾਨੂੰ ਦਿਖਾਣੇ ਕਿ ਇੱਥੇ ਹੋਰ ਜਿਹੜੇ ਇੱਥੇ ਤੁਹਾਨੂੰ ਨਿਸ਼ਾਨ ਦਿਖਾਣੇ ਅਸੀਂ ਕਿਸ ਤਰ੍ਹਾਂ ਦੇ ਆ ਇਹ ਵਾਲੇ ਨਿਸ਼ਾਨ। ਬਿਲਕੁਲ ਇੱਥੇ ਕੁਝ ਜਿਹੜੇ ਹੈਗੇ ਧੁੰਦਲੇ ਧੁੰਦਲਾ ਤੁਹਾਨੂੰ ਦਿਖਾਣੇ ਹੈਗੇ ਕਿ ਇੱਥੇ ਜਿਹੜਾ ਬਲੱਡ ਜਿਹੜਾ ਹੈਗਾ ਤੁਹਾਨੂੰ ਨਜ਼ਰ ਆ ਰਿਹਾ, ਖੂਨ ਦੇ ਜਿਹੜੇ ਧੱਬੇ ਨਜ਼ਰ ਆ ਰਹੇ ਆ, ਤੇ ਇਹ ਜਿਹੜਾ ਗੋਲ ਚੱਕਰ ਜਿਹੜਾ ਲਗਾਇਆ ਗਿਆ ਹੈਗਾ ਇਹ ਪੁਲਿਸ ਵੱਲੋਂ ਇੱਥੇ ਲਗਾਇਆ ਗਿਆ ਸੀਗਾ। ਤੇ ਕਹਿੰਦੇ ਹੈਗੇ ਕਿ ਇੱਥੇ ਜਿਹੜੀਆਂ ਡੈੱਡ ਬੋਡੀ ਜਿਹੜੀ ਉਹਨਾਂ ਦੀ ਪਈ ਸੀਗੀ ਜਸਪ੍ਰੀਤ ਤੇ ਰਾਮ ਰਤਨ ਦੀ।
ਪੁਲਿਸ ਵੱਲੋਂ ਦਾਅਵਾ ਕੀਤਾ ਗਿਆ ਕਿ ਜਦੋਂ ਮੁਲਜ਼ਮਾਂ ਨੂੰ ਪੰਜ ਪੀਰ ਨਾਮ ਦੀ ਇਸ ਥਾਂ ਤੇ ਲਿਆਂਦਾ ਗਿਆ ਤਾਂ ਉੱਥੇ ਪਹਿਲਾਂ ਤੋਂ ਮੌਜੂਦ ਇਹਨਾਂ ਮੁਲਜ਼ਮਾਂ ਦੇ ਸਾਥੀਆਂ ਨੇ ਜਸਪ੍ਰੀਤ ਤੇ ਰਾਮ ਰਤਨ ਨੂੰ ਪੁਲਿਸ ਗ੍ਰਿਫਤ ਚੋਂ ਭਜਾ ਲੈ ਜਾਣ ਦੀ ਨੀਅਤ ਦੇ ਨਾਲ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ। ਪਰ ਇੱਥੇ ਹੀ ਸਵਾਲ ਖੜਾ ਹੋ ਜਾਂਦਾ ਹੈ। ਸਭ ਤੋਂ ਪਹਿਲਾਂ ਸਵਾਲ ਕਿ ਆਖਰ ਪੁਲਿਸ ਨੇ ਰਿਕਵਰੀ ਕਰਵਾਉਣੀ ਹੈ, ਇਹ ਖੂਫੀਆ ਜਾਣਕਾਰੀ ਲੀਕ ਕਿਵੇਂ ਹੋਈ? ਜੀ ਹਾਂ, ਇਹ ਗੱਲ ਮੁਲਜ਼ਮਾਂ ਨੂੰ ਕਿਵੇਂ ਪਤਾ ਲੱਗੀ ਕਿ ਪੁਲਿਸ ਜਸਪ੍ਰੀਤ ਤੇ ਰਾਮ ਰਤਨ ਨੂੰ ਕਦੋਂ ਰਿਕਵਰੀ ਦੇ ਲਈ ਲੈ ਕੇ ਜਾਣ ਵਾਲੀ ਹੈ? ਇਹ ਜਾਣਕਾਰੀ ਕਿਵੇਂ ਲੀਕ ਹੋਈ?
ਖੈਰ, ਪੁਲਿਸ ਦਾ ਦਾਅਵਾ ਹੈ ਕਿ ਮੁਲਜ਼ਮਾਂ ਵੱਲੋਂ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਗਈ ਤੇ ਪੁਲਿਸ ਨੇ ਜਵਾਬੀ ਕਾਰਵਾਈ ਵੀ ਕੀਤੀ। ਇਸ ਸਭ ਦੌਰਾਨ ਹੀ ਜਸਪ੍ਰੀਤ ਤੇ ਰਾਮ ਰਤਨ ਮਾਰੇ ਗਏ। ਪਰ ਇਹ ਗੱਲ ਸਮਝ 'ਚ ਨਹੀਂ ਆਈ ਕਿ ਆਖਰ ਪਹਿਲਾਂ ਹੀ ਘਾਤ ਲਾਈ ਬੈਠੇ ਮੁਲਜ਼ਮ ਪੁਲਿਸ ਤੇ ਕਿਵੇਂ ਭਾਰੀ ਪੈ ਗਏ। ਐਫ ਆਈ ਆਰ ਤਿੰਨ ਸੌ ਦੋ ਤੇ ਬੀ ਐਨ ਐਸ ਦੀ ਧਾਰਾ ਇੱਕ ਸੌ ਤਿੰਨ ਦੇ ਤਹਿਤ ਦਰਜ ਕੀਤੀ ਗਈ। ਤਾਂ ਕੀ ਇਹ ਸਮਝੀਏ ਕਿ ਮੁਲਜ਼ਮ ਆਪਣੇ ਸਾਥੀਆਂ ਨੂੰ ਗੋਲੀਆਂ ਮਾਰਨ ਆਏ ਸੀ ਜਾਂ ਉਹਨਾਂ ਨੂੰ ਛੁਡਵਾਉਣ ਆਏ ਸੀ? ਸਵਾਲ ਇਹ ਹੈ ਕਿ ਕੀ ਪੁਲਿਸ ਦੀ ਗ੍ਰਿਫਤ 'ਚ ਵੀ ਮੁਲਜ਼ਮ ਸੁਰੱਖਿਅਤ ਨਹੀਂ? ਸਵਾਲ ਇਹ ਵੀ ਹੈ ਕਿ ਆਖਰ ਪੁਲਿਸ ਦੀ ਗ੍ਰਿਫਤ 'ਚ ਮੌਜੂਦ ਮੁਲਜ਼ਮਾਂ ਨੂੰ ਮਾਰ ਕੇ ਦੂਜੇ ਮੁਲਜ਼ਮ ਭੱਜ ਕਿਵੇਂ ਗਏ? ਇਹ ਹਰ ਇੱਕ ਸਵਾਲ ਉਸ ਕੱਲੀ ਕੱਲੀ ਗੱਲ ਤੋਂ ਬਾਅਦ ਉੱਠ ਰਹੇ ਨੇ ਜੋ ਕਿ ਪੁਲਿਸ ਵੱਲੋਂ ਦਰਜ ਐਸ ਐਫ ਆਈ ਆਰ ਦੇ ਵਿੱਚ ਲਿਖੀ ਗਈ ਹੈ।
ਇਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੈਗਾ ਕਿ Abohar ਦੇ ਦੋਸ਼ ਦੋਸ਼ੀਆਂ ਜਿਹੜੇ ਜਸਪ੍ਰੀਤ ਸਿੰਘ ਉਰਫ ਜੱਸੂ ਪੁੱਤਰ ਹਰਜੀਤ ਸਿੰਘ ਵਾਸੀ ਮਰਦਾਨਾਪੁਰ ਉਰਫ ਗਦਾਪੁਰ ਤਹਿਸੀਲ ਰਾਜਪੁਰਾ ਜ਼ਿਲ੍ਹਾ ਪਟਿਆਲਾ ਅਤੇ ਰਾਮ ਰਤਨ ਪੁੱਤਰ ਰਮੇਸ਼ ਕੁਮਾਰ ਵਾਸੀ ਪੰਡਤਾ ਖੇੜੀ ਤਹਿਸੀਲ ਵਾ ਜ਼ਿਲ੍ਹਾ ਪਟਿਆਲਾ ਨੂੰ ਰਪਟ ਨੰਬਰ ਬੱਤੀ ਮਿਤੀ ਅੱਠ ਸੱਤ ਦੋ ਹਜ਼ਾਰ ਪੱਚੀ ਨਾਲ ਹਵਾਲਤ ਹਵਾਲਾਤ ਵਿੱਚੋਂ ਕੱਢ ਕੇ ਹਥਿਆਰਾਂ ਦੀ ਬਰਾਮਦਗੀ ਲਈ ਦੋਸ਼ੀਆਂ ਉਕਤਾਨ ਵੱਲੋਂ ਕੀਤੇ ਬਿਆਨ ਇਨਸਾਫ ਮੁਤਾਬਿਕ ਉਹਨਾਂ ਵੱਲੋਂ ਦੱਸੀ ਜਗ੍ਹਾ ਪੰਜ ਪੀ ਟਿੱਬੇ ਦੇ ਕੋਲ ਲੰਘਦੀ ਰੇਲਵੇ ਲਾਈਨ ਨਜ਼ਦੀਕ ਝਾੜੀਆਂ ਵਿੱਚ ਲਿਆਂਦਾ ਗਿਆ ਸੀਗਾ। ਉਸ ਤੋਂ ਬਾਅਦ ਲਿਖਿਆ ਰੇਲਵੇ ਲਾਈਨ ਨਜ਼ਦੀਕ ਝਾੜੀਆਂ ਵਿੱਚੋਂ ਲਿਆਂਦਾ ਗਿਆ ਸੀ ਤੇ ਵਕਤ ਕਰੀਬ ਚਾਰ ਸਵਾ ਚਾਰ ਵਜੇ ਦਾ ਹੋਵੇਗਾ ਕਿ ਪੁਲਿਸ ਪਾਰਟੀ ਦੀ ਗੱਡੀ ਦੇਖ ਦੋਸ਼ੀਆਂ ਦੀ ਨਿਸ਼ਾਨਦੇਹੀ ਪਾਸ ਰੋਕ ਕੇ ਦੋਸ਼ੀਆਂ ਨੂੰ ਗੱਡੀ ਵਿੱਚੋਂ ਕੱਢ ਕੇ ਬਰਾਮਦਗੀ ਲਈ ਝਾੜੀਆਂ ਵੱਲ ਜਾਣ ਲੱਗੇ ਤਾਂ ਝਾੜੀਆਂ ਵਿੱਚ ਲੁਕੇ ਇਹਨਾਂ ਦੇ ਨਾਮਾਲੂਮ ਦੋ ਸਾਥੀਆਂ ਵੱਲੋਂ ਪੁਲਿਸ ਪਾਰਟੀ ਪਰ ਆਪਣੇ ਹਥਿਆਰਾਂ ਨਾਲ ਫਾਇਰਿੰਗ ਕਰ ਦਿੱਤੀ ਗਈ। ਸਹਾਇਕ ਥਾਣੇਦਾਰ ਜਿਹੜੇ ਭੁਪਿੰਦਰ ਸਿੰਘ ਵੱਲੋਂ ਆਪਣੀ ਸਰਵਿਸ ਰਿਵਾਲਵਰ ਨਾਲ ਆਪਣੇ ਪੁਲਿਸ ਪਾਰਟੀ ਨੂੰ ਬਚਾਉਣ ਲਈ ਫਾਇਰ ਕੀਤੇ। ਦੋਨੇ ਪਾਸਿਓਂ ਤੋਂ ਹੋਈ ਦੋ ਪਾਸੜ ਗੋਲੀਬਾਰੀ ਦੌਰਾਨ ਜਸਪ੍ਰੀਤ ਅਤੇ ਰਾਮ ਰਤਨ ਦੀ ਗੋਲੀਆਂ ਗੋਲੀਆਂ ਲੱਗੀਆਂ ਜੋ ਜ਼ਮੀਨ ਪਰ ਡਿੱਗ ਪਏ। ਉਸ ਤੋਂ ਬਾਅਦ ਇੱਕ ਗੋਲੀ ਐਸਏ ਮਨਿੰਦਰ ਸਿੰਘ ਦੀ ਖੱਬੀ ਖੱਬੀ ਬਾਂਹ ਦੇ ਡੋਲੇ ਪਰ ਲੱਗੀ, ਜੋ ਫਾਇਰਿੰਗ ਕਰਨ ਵਾਲੇ ਦੋਨੇ ਨਾਮਾਲੂਮ ਦੋਸ਼ੀ ਮੌਕੇ ਤੋਂ ਝਾੜੀਆਂ ਦੀ ਆੜ ਵਿੱਚੋਂ ਖੇਤਾਂ ਵਿੱਚੋਂ ਹੁੰਦੇ ਹੋਏ ਫਰਾਰ ਹੋ ਗਏ। ਤੁਸੀਂ ਆਪ ਹੀ ਸਮਝਦਾਰ ਹੋ, ਤਿੰਨ ਸੌ ਦੋ ਦਾ ਜਿਹੜਾ ਹੈਗਾ ਮੁਕੱਦਮਾ ਕਿਸੇ ਨੂੰ ਜਿਹੜਾ ਹੈਗਾ ਮੌਤ ਦੇ ਘਾਟ ਉਤਾਰਨ ਦਾ ਹੁੰਦਾ ਹੈਗਾ, ਕਤਲ ਕਰਨ ਦਾ ਹੁੰਦਾ, ਤਿੰਨ ਸੌ ਦੋ ਦਾ ਜਿਹੜਾ ਮੁਕੱਦਮਾ ਹੈਗਾ। ਇਹ ਸਾਫ਼ ਤੌਰ ਤੇ ਜਿਹੜਾ ਗੱਲ ਕੀਤੀ ਗਈ ਹੈ, ENCOUNTER ਕਿਸੇ ਵੀ ਹਾਲਾਤ ਦੇ ਵਿੱਚ ਹੁੰਦਾ ਹੈ ਤਾਂ ਇੱਕ ਸੌ ਸਤਵੰਜਾ ਸੀ ਆਰ ਪੀ ਸੀ ਦੇ ਤਹਿਤ ਪੁਲਿਸ ਨੂੰ ਐਫ ਆਈ ਆਰ ਦਰਜ ਕਰਨੀ ਪੈਂਦੀ ਹੈ। ਨਾਲ ਹੀ ਉਸ ਇਲਾਕੇ ਦੇ ਜਿਹੜੇ ਮੈਜਿਸਟ੍ਰੇਟ ਹੈਗੇ ਉਹਨਾਂ ਨੂੰ ਤੁਰੰਤ ਜਿਹੜੀ ਹੈਗੀ ਉਸ ਦੀ ਸੂਚਨਾ ਦਿੱਤੀ ਜਾਣੀ ਚਾਹੀਦੀ ਹੈ। ਸੂਚਨਾ ਦਿੱਤੀ ਹੈ ਜਾਂ ਨਹੀਂ ਦਿੱਤੀ ਹੈਗੀ, ਇਹ ਬਿਲਕੁਲ ਹੈ ਜਾਂਚ ਦਾ ਵਿਸ਼ਾ ਹੈਗਾ, ਕਿਉਂਕਿ ਪੁਲਿਸ ਵੱਲੋਂ ਜਿਹੜਾ ਮੀਡੀਆ ਦੇ ਨਾਲ ਕਿਸੇ ਤਰ੍ਹਾਂ ਦਾ ਜਿਹੜਾ ਹੈਗਾ ਕੋਈ ਗੱਲਾਂ ਜਿਹੜੀਆਂ ਸਾਂਝੀਆਂ ਨਹੀਂ ਕੀਤੀਆਂ ਗਈਆਂ।
ਅੱਠ ਜੁਲਾਈ ਨੂੰ ਜੋ ਕੁਝ ਵੀ ਹੋਇਆ ਉਸ ਨੂੰ ਸਰਕਾਰ ਦੇ ਵੱਲੋਂ ਵੱਡੀ ਕਾਮਯਾਬੀ ਵਜੋਂ ਥਾਂ-ਥਾਂ ਤੇ ਪ੍ਰਚਾਰਿਆ ਜਾ ਰਿਹਾ ਹੈ। ਕਿਹਾ ਗਿਆ ਕਿ ਪੁਲਿਸ ਨੇ ਮੁਲਜ਼ਮਾਂ ਦਾ ENCOUNTER ਕਰ ਦਿੱਤਾ, ਪਰ ਐਫ ਆਈ ਆਰ ਤੇ ਐਫ ਆਈ ਆਰ 'ਚ ਲਿਖੀਆਂ ਧਾਰਾਵਾਂ ਤੇ ਕੁਝ ਹੋਰ ਹੀ ਬਿਆਨ ਕਰ ਰਹੀਆਂ ਨੇ।
ਜਨਾਬ, ਤਾਂ ਕੀ ਇਸ ਨੂੰ ਕਾਮਯਾਬੀ ਦੀ ਥਾਂ ਪੁਲਿਸ ਦਾ ਵੱਡਾ ਫੇਲਿਅਰ ਨਹੀਂ ਕਿਹਾ ਜਾਣਾ ਚਾਹੀਦਾ ਕਿ ਦੋ ਮੁਲਜ਼ਮ ਜੋ ਪਹਿਲਾਂ ਤੋਂ ਘਾਤ ਲਾਈ ਬੈਠੇ ਸੀ, ਉਹਨਾਂ ਨੇ ਪੁਲਿਸ ਦੀ ਗ੍ਰਿਫਤ 'ਚ ਮੌਜੂਦ ਆਪਣੇ ਹੀ ਸਾਥੀ ਮਾਰ ਦਿੱਤੇ ਤੇ ਫੇਰ ਫਰਾਰ ਵੀ ਹੋ ਗਏ? ਕਮਾਲ ਹੀ ਹੋ ਗਈ ਜਨਾਬ, ਕਮਾਲ ਹੈ। ਤਾਂ ਕਿ ਵਾਕਈ 'ਚ ਹੀ ਇਸ ਸ਼ਾਨਦਾਰ ਪੁਲਿਸ ਪਾਰਟੀ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ? ਦੱਸੋ ਜਨਾਬ, ਭਲਾ ਕੀ ਸਮਝੀਏ?
ENCOUNTER ਦੀ ਗੱਲ ਕੀਤੀ ਜਾਵੇ, ENCOUNTER ਅਸੀਂ ਐਸ ਕਰਕੇ ਕਹਿ ਰਹੇ ਹਾਂ ਕਿ ਇਹ ਅਸੀਂ ਨਹੀਂ ਕਹਿ ਰਹੇ ENCOUNTER ਹੋਇਆ। ENCOUNTER ਜਿਹੜਾ ਦੀ ਗੱਲ ਕਰ ਰਹੇ ਹਾਂ, ਉਹ ਅਸੀਂ aam aadmi party ਦਾ ਜੋ Punjab ਦਾ ਜੋ ਆਫੀਸ਼ੀਅਲ ਜਿਹੜਾ ਪੇਜ ਹੈਗਾ, ਜਿਸ ਦੇ ਵਿੱਚ ਮੁੱਖ ਮੰਤਰੀ ਦੀ ਤਸਵੀਰ ਵੀ ਲੱਗੀ ਹੋਈ ਹੈ, ਉਹਦੇ ਵਿੱਚ ਲਿਖਿਆ ਹੈਗਾ ਕਿ Punjab ਦੀ ਅਮਨ ਸ਼ਾਂਤੀ ਭੰਗ ਕਰਨ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ। ਉਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੈ, Abohar ਦੇ ਕੱਪੜਾ ਵਪਾਰੀ ਕਤਲ ਮਾਮਲੇ ਤੇ ਮਾਨ ਸਰਕਾਰ ਦਾ ਵੱਡਾ ਐਕਸ਼ਨ, ਘਟਨਾ 'ਚ ਸ਼ਾਮਿਲ ਦੋ ਬਦਮਾਸ਼ਾਂ ਦਾ Punjab ਪੁਲਿਸ ਨੇ ਕੀਤਾ ENCOUNTER. ਇੱਕ ਦੂਸਰੀ ਪੋਸਟ ਦੇਖੋ ਤੁਸੀਂ, Abohar ਕਪੜਾ ਵਪਾਰੀ ਨਾ ਕਤਲ ਮਾਮਲੇ ਤੇ ਮਾਨ ਸਰਕਾਰ ਦਾ ਵੱਡਾ ਐਕਸ਼ਨ, Punjab ਦੇ ਅਮਨ ਕਾਨੂੰਨ ਨਾਲ ਕਿਸੇ ਵੀ ਤਰ੍ਹਾਂ ਦਾ ਖਿਲਵਾੜ ਬਰਦਾਸ਼ਤ ਨਹੀਂ। Abohar ਕਤਲ ਮਾਮਲੇ ਤੇ ਮਾਨ ਸਰਕਾਰ ਦਾ ਵੱਡਾ ਐਕਸ਼ਨ, ਤਸਵੀਰ ਲਾ ਕੇ ਇਹ ਜਿਹੜੇ ਸ਼ਖਸ ਹੈਗੇ, ਇਹ ਜੋ Sanjayverma ਹੈਗੇ, ਉਹਨਾਂ ਦੇ ਭਰਾ ਹੈਗੇ, ਹੱਥ ਜੋੜ ਕੇ ਖੜੇ ਆ, ਮੰਗ ਕਰ ਰਹੇ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ। ਪੀੜਿਤ ਪਰਿਵਾਰ ਦੀ ਜਿਹੜੀ ਗੁਹਾਰ ਲਾਈ ਹੈ ਤੇ ਉਸ ਤੋਂ ਬਾਅਦ ਲਿਖਿਆ ਗਿਆ ਕਿ ਦੋ ਆਰੋਪੀਆਂ ਦਾ ENCOUNTER. Aam aadmi party ਜੋ Punjab ਦੀ ਹੈ, ਸੱਤਾ ਦੇ ਵਿੱਚ ਹੈਗੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਹੈਗੇ ਉਹ ਮੁੱਖ ਮੰਤਰੀ ਹੈਗੇ Punjab ਦੇ, ਉਹਨਾਂ ਦਾ ਜੋ ਅਫੀਸ਼ੀਅਲ ਪੇਜ ਹੈ ਪਾਰਟੀ ਦਾ, ਉਸ ਦੇ ਮੁਤਾਬਿਕ ਅਸੀਂ ਗੱਲ ਕਰ ਰਹੇ ਹਾਂ, ਤੱਥਾਂ ਦੇ ਮੁਤਾਬਿਕ ਅਸੀਂ ਗੱਲ ਕਰ ਰਹੇ ਹਾਂ। ਕੋਈ ਵੀ ਗੱਲ ਜਿਹੜੀ ਅਸੀਂ ਅਸੀਂ ਆਪਣੇ ਪੱਧਰ ਤੇ ਨਹੀਂ ਕਰ ਰਹੇ, ਨਾ ਹੀ ਜਿਹੜੀ ਇਹ ਸੂਤਰਾਂ ਦੇ ਹਵਾਲੇ ਨਾਲ ਕਿਸੇ ਕੋਈ ਗੱਲ ਹੈਗੀ, ਨਾ ਹੀ ਸੁਣੀ ਸੁਣਾਈ ਜਿਹੜੀ ਗੱਲ ਕਰ ਰਹੇ ਹਾਂ। ਬਿਲਕੁਲ ਇਹ ਅਫੀਸ਼ੀਅਲ ਪੇਜ ਹੈ, ਉਸ ਤੇ ਲਿਖਿਆ ਹੈਗਾ ਕਿ ਜਿਹੜਾ ਦੋ ਬਦਮਾਸ਼ਾਂ ਦਾ ENCOUNTER ਕੀਤਾ ਗਿਆ ਹੈਗਾ। ਇਹ ਤੀਸਰੀ ਜਿਹੜੀ ਇਹ ਪੋਸਟ ਪਾਈ ਗਈ ਹੈ aam aadmi party Punjab ਵੱਲੋਂ ਜਿਹੜਾ ਹੈਗਾ, ਉਹਦੇ ਵਿੱਚ ਵੀ ਲਿਖਿਆ ਘਟਨਾ ਸ਼ਾਮਿਲ ਦੋ ਬਦਮਾਸ਼ਾਂ ਦਾ ENCOUNTER ਕਰ ਦਿੱਤਾ ਗਿਆ ਹੈਗਾ।
ਜਸਪ੍ਰੀਤ ਤੇ ਰਾਮ ਰਤਨ ਦੇ ਮਾਰੇ ਜਾਣ ਤੇ ਸਵਾਲ ਹੁਣ ਤੱਕ ਤਾਂ ਸਿਰਫ ਸਿਆਸਤਦਾਨ ਜਾਂ ਫਿਰ ਇਹਨਾਂ ਦੇ ਪਰਿਵਾਰਕ ਮੈਂਬਰ ਅਤੇ ਕਥਿਤ ਗੈਂਗਸਟਰ ਹੀ ਚੁੱਕ ਰਹੇ ਸੀ, ਪਰ ਹੁਣ ਤਾਂ ਪੁਲਿਸ ਦੀ ਥਿਊਰੀ ਤੇ ਹੀ, ਸਰਕਾਰ ਦੀ ਨੀਅਤ ਤੇ ਹੀ, ਵਾਹਵਾਹੀ ਖੱਟਣ ਦੀ ਕਾਹਲੀ ਤੇ ਹੀ ਤੇ ਇਸ ਐਫ ਆਈ ਆਰ ਨੇ ਹੀ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਵਾਰਦਾਤ ਨੂੰ ਤਿੰਨ ਦਿਨ ਬੀਤ ਚੁੱਕੇ ਨੇ, ਸ਼ੂਟਰ ਹਾਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਜੋ ਗ੍ਰਿਫਤ 'ਚ ਸੀ ਉਹ ਮਾਰੇ ਗਏ। ਹੁਣ ਇਸ ਨੂੰ ਭਲਾ ਕੀ ਸਮਝੀਏ, ਇਹ ਤੁਸੀਂ ਹੀ ਦੱਸ ਦਿਓ ਸਰਕਾਰ ਜੀ। PTC News ਲਈ Abohar ਤੋਂ ਅਵਤਾਰ ਗਿੱਲ ਦੀ ਰਿਪੋਰਟ।
ਮੈਂ ਇੱਥੇ ਸਾਫ਼ ਕਰ ਦੇਣਾ ਚਾਹੁੰਦਾ ਕਿ Punjab ਪੁਲਿਸ ਬੇਹੱਦ ਕਾਬਿਲ ਪੁਲਿਸ ਹੈ ਤੇ Punjab ਪੁਲਿਸ ਦੀ ਕਾਬਲੀਅਤ ਤੇ ਇੱਥੇ ਕਿਸੇ ਤਰੀਕੇ ਦਾ ਕੋਈ ਸਵਾਲ ਨਹੀਂ ਚੁੱਕਿਆ ਜਾ ਰਿਹਾ, ਨਾ ਹੀ ਪੁਲਿਸ ਦਾ ਮੋਰਲ ਡਾਊਨ ਕਰਨ ਦੀ ਇੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪਰ ਜਿਵੇਂ ਆਪਣੀ ਇਸ ਰਿਪੋਰਟ 'ਚ ਤੁਹਾਨੂੰ ਵਿਖਾਇਆ ਕਿ ਇਸ ਐਫ ਆਈ ਆਰ 'ਚ ਜਿਹੜੀਆਂ ਗੱਲਾਂ ਲਿਖੀਆਂ ਨੇ, ਜਿਸ ਤਰੀਕੇ ਦੇ ਨਾਲ ਇਸ ਪੂਰੇ ਵਾਕਿਆਤ ਨੂੰ ਬਿਆਨ ਕੀਤਾ ਗਿਆ, ਉਹ ਲੋਕਾਂ ਨੂੰ ਹਜ਼ਮ ਨਹੀਂ ਹੋ ਰਿਹਾ ਤੇ ਵਿਰੋਧੀ ਲਗਾਤਾਰ ਸਵਾਲ ਪੁੱਛ ਰਹੇ ਨੇ ਕਿ ਕਿਉਂ ਜਿਸ ਨੂੰ ENCOUNTER ਕਹਿ ਕੇ ਪ੍ਰਚਾਰਿਆ ਗਿਆ ਉਸ ਨੂੰ ਫੇਲਿਅਰ ਨਾ ਕਿਹਾ ਜਾਏ, ਕਿਉਂਕਿ ਫੇਲਿਅਰ ਤਾਂ ਇਹ ਵੀ ਹੈ ਕਿ ਹਾਲੇ ਵੀ ਸ਼ੂਟਰ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਨੇ। ਖੈਰ, ਅੱਜ ਦੇ ਇਸ ਖਾਸ ਪ੍ਰੋਗਰਾਮ 'ਚ ਇੰਨਾ ਹੀ। ਫਿਲਹਾਲ ਮੈਨੂੰ ਯਾਨੀ ਲਵਪ੍ਰੀਤ ਬੰਗੜ ਨੂੰ ਦਿਓ ਇਜਾਜ਼ਤ। ਧੰਨਵਾਦ, ਰੱਬ ਰਾਖਾ।